ਨਗਰ ਕੌਂਸਲ ਸਮਰਾਲਾ ਦੀ ਹਦੂਦ ਦੇ ਵਿੱਚ ਵੜਦਿਆਂ ਹੀ ਖਤਰਾ ਮਹਿਸੂਸ ਹੋਣ ਲੱਗਦਾ ਹੈ ਕਿ ਕੋਈ ਵੀ ਹਾਦਸਾ ਵਾਪਰ ਸਕਦਾ ਜਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ। ਇਹ ਸਭ ਨਗਰ ਕੌਂਸਲ ਦੀ ਨਲਾਇਕੀ ਦਾ ਸਿੱਟਾ ਹੈ ਕਿ ਸਮਰਾਲਾ ਦੇ ਵਿੱਚ ਵੜਦੇ ਸਾਰ ਹੀ ਇੱਥੋਂ ਦੀਆਂ ਸੜਕਾਂ ਸਵਾਗਤ ਦੀ ਥਾਂ ਮੌਤ ਨੂੰ ਆਵਾਜ਼ਾਂ ਮਾਰ ਰਹੀਆਂ ਨੇ। ਖੰਨਾ ਤੋਂ ਸਮਰਾਲਾ ਵੱਲ ਆਉਣ ਵਾਲੇ ਲੋਕ ਰੱਬ ਰੱਬ ਕਰਕੇ ਇੱਥੋਂ ਗੁਜ਼ਰਦੇ ਨੇ, ਕਿਉਂਕਿ ਥਾਂ ਥਾਂ ਤੇ ਸੜਕ ਤੇ ਪਏ ਹੋਏ ਟੋਏ ਅਤੇ ਸੀਵਰੇਜ ਦੇ ਹੋਲਾਂ ਦੇ ਖੁੱਲ੍ਹੇ ਪਏ ਢੱਕਣ ਮੌਤ ਦਾ ਖੂਹ ਬਣ ਕੇ ਲੋਕਾਂ ਨੂੰ ਡਰਾ ਰਹੇ ਨੇ। ਇਸ ਰੋਡ ਦੀ ਬਦਕਿਸਮਤੀ ਇਹ ਹੈ, ਇਹ ਦਾਸਤਾਨ ਕੋਈ ਅੱਜ ਤੋਂ ਸ਼ੁਰੂ ਨਹੀਂ, ਬਲਕਿ ਇਸ ਰੋਡ ਦੀ ਇਹ ਦੁਰਦਸ਼ਾ ਪਿਛਲੇ ਲੰਮੇ ਸਾਲਾਂ ਤੋਂ ਬਣੀ ਹੋਈ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਹਨਾਂ ਗੱਲਾਂ ਕਰਕੇ ਕਈ ਵਾਰ ਲੋਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਇੱਥੋਂ ਤੱਕ ਕਿ ਸੀਵਰੇਜ ਦੇ ਢੱਕਣ ਵੀ ਖੁੱਲ੍ਹੇ ਪਏ ਨੇ ਅਤੇ ਨਗਰ ਕੌਂਸਲ ਦੇ ਵੱਲੋਂ ਮਹਿਜ਼ ਦਰੱਖਤਾਂ ਦੀਆਂ ਟਾਹਣੀਆਂ ਉਸਦੇ ਆਲੇ ਦੁਆਲੇ ਗੱਡ ਕੇ ਖਾਨਾ ਪੂਰਤੀ ਵਾਲੀ ਡਿਊਟੀ ਕੀਤੀ ਜਾਂਦੀ ਹੈ। ਇਹ ਇਲਜ਼ਾਮ ਲੋਕਾਂ ਦੇ ਵੱਲੋਂ ਲਗਾਏ ਜਾ ਰਹੇ ਨੇ।
ਪ੍ਰੋਬਲਮ ਤਾਂ ਇਹ ਹੈ ਜੀ, ਲੋਕਾਂ ਦੇ ਉਰੇ ਸੱਟਾਂ ਲੱਗਦੀਆਂ ਨੇ ਬਹੁਤ। ਰੋਜ਼ ਇਹ ਢੱਕਣ ਸੀਵਰੇਜ ਦੇ ਟੁੱਟੇ ਹੀ ਰਹਿੰਦੇ ਨੇ। ਅਜੇ ਹਫਤਾ ਨਹੀਂ ਹੋਇਆ ਰੱਖ ਕੇ ਗਿਆ ਨੂੰ। ਕਮੇਟੀ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਨੂੰ ਕੋਈ ਚੱਜ ਦੇ ਰੱਖ ਦੇਣ, ਨਹੀਂ ਤਾਂ ਲੋਕਾਂ ਦਾ ਸਹਿਯੋਗ ਲੈ ਕੇ ਜੇ ਪੈਸੇ ਦੀ ਘਾਟ ਆ, ਲੋਕ ਹੈਲਪ ਕਰ ਦੇਣਗੇ ਇਹਨਾਂ ਨੂੰ, ਲੋਕਾਂ ਨੂੰ ਸੱਟਾਂ ਲੱਗਣ ਤੋਂ ਬਚਾ ਲੈਣ। ਬਸ ਇੰਨੀ ਉਹ ਮਿਹਰਬਾਨੀ ਹੋਊਗੀ, ਕਿਸੇ ਦੀ ਜ਼ਿੰਦਗੀ ਨਾ ਜਾਈ ਜਾਵੇ, ਕਿਸੇ ਦੇ ਸੱਟ ਲੱਗਦੀ ਆ, ਪਰਿਵਾਰ ਦਾ ਅਗਲੇ ਦਾ ਨੁਕਸਾਨ ਹੁੰਦਾ ਜੀ। ਰੋਜ਼ ਇੱਕ ਦੋ ਮੋਟਰਸਾਈਕਲ ਵਾਲੇ ਗਿਰਦੇ ਨੇ ਤੇ ਉਹਨਾਂ ਨੂੰ ਚੱਕ ਕੇ ਅਸੀਂ ਪਰੇ ਕਰੀਦਾ ਜੀ।
ਕਿੰਨੇ ਕੁ ਦਿਨਾਂ ਤੋਂ ਆ ਜਿਹੜੀ ਇਹ ਦਿੱਕਤਾਂ ਦਾ ਸਾਹਮਣਾ?
ਇਹ ਜੀ ਦਿਨਾਂ ਤੋਂ ਤਾਂ ਕਈ ਸਾਲਾਂ ਤੋਂ ਹੀ ਚੱਲਦਾ ਰਹਿੰਦਾ, ਰੱਖ ਦਿੰਦੇ ਨੇ, ਫਿਰ ਟੁੱਟ ਜਾਂਦੇ ਨੇ। ਪਤਾ ਨਹੀਂ ਕਮੇਟੀ ਦੇ ਇਹ ਸੀਵਰੇਜ ਦੇ ਜਿਹੜੇ ਢੱਕਣ ਨੇ ਕੌਣ ਬਣਾਉਂਦਾ ਕੌਣ ਨਹੀਂ ਜੀ। ਬਿਲਕੁਲ ਹਲਕੇ ਹੁੰਦੇ ਨੇ, ਜਦੇ ਹੀ ਹਫਤੇ ਦੇ ਵਿੱਚ ਵਿੱਚ ਟੁੱਟ ਜਾਂਦੇ ਨੇ।
ਨਹੀਂ, ਫਿਰ ਮਟੀਰੀਅਲ ਦੀ ਘਾਟ ਆ, ਕੀ ਹੈਗਾ?
ਪਤਾ ਨਹੀਂ ਜੀ, ਹੁਣ ਕਮੇਟੀ ਨੂੰ ਪਤਾ ਹੋਊਗਾ, ਸਾਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਇਹਦੇ ਸੰਬੰਧ ਕਿਸੇ ਅਧਿਕਾਰੀ ਨੂੰ ਮਿਲਿਆ ਤੁਸੀਂ?
ਬਥੇਰੀ ਵਾਰ ਜੀ ਆਉਂਦੇ ਨੇ ਅਧਿਕਾਰੀ, ਦੇਖ ਕੇ ਚਲੇ ਜਾਂਦੇ ਨੇ। ਜੇਕਣ ਬਸ ਮੋਟਰਸਾਈਕਲ ਤੇ ਪੈਰ ਲਾਇਆ, ਦੇਖ ਕੇ ਲੰਘ ਜਾਣਾ ਜੀ, ਇਹ ਹੋ ਜਾਊਗਾ ਬਸ ਠੀਕ ਆ ਜੀ। ਇੱਦੋਂ ਉੱਤੇ ਜੀ ਹੁੰਦਾ ਨਹੀਂ ਜੀ।
ਕਾਫੀ ਟਾਈਮ ਤੋਂ ਸਮੱਸਿਆ ਚੱਲ ਰਹੀ ਹੈ।
ਕਈ ਬਹੁਤ ਅਸੀਂ ਐਮਸੀਆਂ ਨੂੰ ਸਾਰਿਆਂ ਨੂੰ ਕਹਿ ਕਹਿ ਕੇ ਦੇਖ ਲਿਆ ਜੀ ਵਾਰ-ਵਾਰ।
ਤੇ ਕੀ ਹੈਗੀ ਹੈ ਸਮੱਸਿਆ ਜਿਹੜੀ ਹੈਗੀ ਹੈ?
ਸਮੱਸਿਆ ਜੀ ਸਾਡੀ ਆ ਸਾਹਮਣੇ ਗਲੀ ਦੇ ਹੌਦੀ ਟੁੱਟ ਗਈ, ਦੋ ਵਾਰ ਬਣਾਤੀ ਇਹ, ਹੁਣ ਦੁਬਾਰਾ ਫੇਰ ਟੁੱਟ ਗਈ। ਰੱਖੜੀ ਵਾਲੇ ਦਿਨ ਗੱਡੀ ਸੀ ਆਪਣੇ ਹੱਥੀਂ ਕੱਢੀ ਆ ਵਿੱਚੋਂ ਗਿਰੀ ਹੋਈ।
ਰੱਖੜੀ ਵਾਲਾ ਦਿਨ?
ਹਾਂਜੀ, ਤੇ ਆਮ ਚੱਲਿਆਂ ਦੇ ਰਾਹ 'ਚ ਗੱਡੀ ਫਸ ਗਈ, ਅਸੀਂ ਦੋ ਬੰਦਿਆਂ ਨੇ ਚੱਕ ਕੇ ਬਾਹਰ ਕਰੀ ਤਾਂ ਕੱਢੀ ਆ।
ਨਹੀਂ, ਇਹ ਤਾਂ ਬਾਰ-ਬਾਰ ਰਿਪੇਅਰ ਕੀਤੀ ਜਾਂਦੀ ਹੈ ਜੀ।
ਪਤਾ ਨਹੀਂ ਇਹ ਦੁਬਾਰਾ ਬਣਾਈ ਆ, ਪੰਜ ਛੇ ਮਹੀਨੇ ਹੋਏ ਹੋਣਗੇ ਮੈਨੂੰ ਮੈਂ ਇਹਦਾ, ਦੁਬਾਰਾ ਫੇਰ ਟੁੱਟ ਗਈ।
ਕਿੰਨੇ ਕੁ ਸਾਲਾਂ ਤੋਂ ਇਹ ਪ੍ਰੋਬਲਮ ਆ ਰਹੀ ਹੈ, ਕਿੰਨੀ ਕੁ ਦੇਰ ਹੋ ਗਈ?
ਇਹ ਮੇਰਾ ਤੀਜੀ ਵਾਰ ਟੁੱਟ ਗਈ ਇਹ ਜਦੇ ਹੀ ਤੀਜੀ ਇਹੀ ਸਮੱਸਿਆ, ਕੋਈ ਹੋਰ ਨਹੀਂ।
ਜਦ ਅਸੀਂ ਉਰੇ ਆਏ ਆ ਇਹੀ ਸਮੱਸਿਆ।
ਢੱਕਣ ਟੁੱਟਦੇ ਰਹੇ ਨੇ, ਚੇਂਜ ਕਰਤਾ, ਹੁਣ ਤਾਂ ਟਿਕਿਆ ਹੋਇਆ, ਹੁਣ ਸਾਈਡ ਤੋਂ ਟੁੱਟ ਗਈ।
ਇਹ ਰੋਡ ਹੈ ਕਿਹੜਾ ਜੀ, ਕਿਹੜਾ ਕਿ- ਕਿ- ਕਿੱਥੋਂ ਕਿਹੜੇ ਕਿੱਧਰ ਨੂੰ ਜਾਂਦਾ?
ਇਹ ਖੰਨਾ ਰੋਡ ਹੈ, ਸਮਰਾਲੇ ਤੋਂ ਖੰਨੇ ਰੋਡ ਤੇ।
ਤੇ ਹੁਣ ਕੀ ਮੰਗ ਕਰਦੇ ਹੋ, ਕੀ ਕਹਿਣਾ?
ਸਾਨੂੰ ਤਾਂ ਇਹੀ ਆ ਵੀ ਮਟੀਰੀਅਲ ਵਧੀਆ ਲਾਉਣ, ਜਾਂ ਲੇਬਰ ਜਿਹੜੀ ਬਣਾ ਰਹੀ ਆ ਉਹਨੂੰ ਪੁੱਛਿਆ ਜਾਵੇ, ਜਾਂ ਉਹਦੇ ਉਹਦੇ ਗਾਰੰਟੀ ਲੱਤੀ ਚਾਹੀਦੀ ਆ ਵੀ ਸਾਲ, ਛੇ ਮਹੀਨੇ, ਦੋ ਸਾਲ ਦੀ ਗਾਰੰਟੀ ਲੱਤੀ ਚਾਹੀਦੀ ਆ ਵੀ ਇਹਦੇ ਵਿੱਚ ਟੁੱਟਦਾ ਤਾਂ ਤੁਸੀਂ ਜ਼ਿੰਮੇਵਾਰ ਹੋ, ਉਹਨਾਂ ਹੀ ਠੇਕੇਦਾਰਾਂ ਨੂੰ ਦੁਬਾਰਾ ਹੀ ਬਣਾਉਣੀ ਚਾਹੀਦੀ ਆ ਤਾਂ ਕਿ ਮਟੀਰੀਅਲ ਵਧੀਆ ਲਾਉਣ।
ਠੀਕ ਹੈ।
ਖੰਨਾ ਰੋਡ ਉੱਪਰ ਹਾਦਸਿਆਂ ਨੂੰ ਸੱਦਾ ਦੇ ਰਹੇ ਸੀਵਰੇਜ ਦੇ ਖੁੱਲ੍ਹੇ ਪਏ ਹੋਲਾਂ ਬਾਰੇ ਜਦੋਂ ਸਥਾਨਕ ਕਾਰਜ ਸਾਧਕ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਖੁੱਲ੍ਹੇ ਪਏ ਹੋਲਾਂ ਦੇ ਢੱਕਣ ਲਗਵਾ ਕੇ ਸਮੱਸਿਆ ਦਾ ਹੱਲ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਜੋ ਸੜਕ ਉੱਪਰ ਟੋਏ ਬਣੇ ਹੋਏ ਨੇ, ਉਹ ਕੰਮ ਪੀ ਡਬਲਿਊ ਡੀ ਦਾ, ਇਸ ਬਾਰੇ ਉਹਨਾਂ ਨੂੰ ਲਿਖ ਦਿੱਤਾ ਗਿਆ। ਤਾਂ ਦੇਖਣਾ ਹੋਵੇਗਾ ਕਿ ਕਦੋਂ ਇਹ ਕੰਮ ਪੂਰਾ ਹੁੰਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।